ਲਓ ਵੀ ਮਿੱਤਰੋ, ਪਿੰਡ ਬਰਕੰਦੀ ਪਹੁੰਚ ਗਏ ਤੇ ਸਾਡੀ ਕਬੂਤਰੀ ਸੀ, ਦੋ ਛੱਡੇ ਸੀ ਇੱਥੇ, ਇੱਕ ਬਾਈ ਗੱਖੂ ਦੇ ਘਰੋਂ। ਤੇ ਲਓ ਇੱਧਰ ਲੱਗ ਗਈਆਂ ਛਤਰੀਆਂ। ਆ ਲਓ ਜੀ, ਛਤਰੀਆਂ ਰੰਗ ਬਰੰਗੀਆਂ ਦੇਖੋ। ਤੇ ਇੱਧਰ ਸਾਡਾ ਭਰਾ ਗੱਖੂ ਮਾਹੂਆਣਾ ਤੇ ਨਾਲ ਸਾਡਾ ਜੱਸ ਪੀਤਾ ਡਬਲ ਰੋਲ ਸਾਡਾ, ਤੇ ਆਹ ਨਾਲ ਸਾਡੇ ਛੋਟੇ ਭਰਾ ਛਤਰੀ। ਆਹ ਵੇ ਸਾਡੀ ਇੱਕ ਤਹਿ ਵਾਲੀ, ਦੋ ਕਬੂਤਰ ਛੱਡੇ ਅੱਜ ਆਪਾਂ। ਤੇ ਲਓ ਉੱਥੇ ਆਪਾਂ ਹਿੱਸੇ 'ਚ ਆ ਗਿਆ ਇੱਕ ਬੱਚਾ ਆਪਣੇ ਗਰੁੱਪ ਦਾ। ਤੇ ਲਓ ਬਾਈ ਜੀ, ਆਹ ਕਬੂਤਰ ਫਿਰਦੇ ਆ ਬਹੁਤ ਜ਼ਿਆਦੇ। ਬਹੁਤ ਸੋਹਣੀ ਬਾਜੀ ਚੱਲੀ ਆ ਬਾਈ, ਰੰਗ ਬਰੰਗੀਆਂ ਛਤਰੀਆਂ ਯਾਰ, ਸਹੁੰ ਲੱਗੇ, ਕਿਆ ਨਜ਼ਾਰਾ ਹੈ ਯਾਰ। ਹੈਂ, ਵੇਖੋ ਇੱਧਰ। ਕਬੂਤਰ ਕਹਿੰਦੇ ਕਿਹੜੀ ਤਹਿ ਤੇ ਬੈਠਾਂ, ਜਿਹੜੀ ਲੱਗੂ ਸੋਹਣੀ ਅੱਗੇ ਉਸੇ ਤੇ ਹੀ ਬੈਠਾਂ। ਜਿਹੜੀ ਉਹਨਾਂ ਨੂੰ ਸੋਹਣੀ ਲੱਗੀ ਕਬੂਤਰਾਂ ਨੂੰ, ਉਸੇ ਤੇ ਹੀ ਬੈਠਣਗੇ ਬਾਈ। ਤੇ ਲਓ ਵੀ ਸਾਂਝੇ ਗਰੁੱਪ ਵਾਲਿਓ, ਤੁਹਾਡਾ ਹੀ ਗਰੁੱਪ ਇੱਕ ਰਹਿ ਗਿਆ, ਕਿਉਂਕਿ ਇਹ ਪ੍ਰਾਹੁਣੇ ਦਾ ਗਰੁੱਪ ਹੈ। ਤੇ ਆ ਜਾਂਦਾ ਕਬੂਤਰ, ਆ ਵੇ। ਇਹ ਹੈ। ਛਤਰੀਆਂ ਥਾਂ ਥਾਂ ਤੇ। ਪਰ ਇਹ ਕਬੂਤਰਾਂ ਵਾਲਿਆਂ ਨੂੰ ਚਾਹੀਦਾ ਵੀ ਜਿਹਦਾ ਵੀ ਬੈਠੇ ਯਾਰ ਮੋੜ ਦਿਓ, ਹਨਾ। ਸਾਡਾ ਰਾਤ ਤਾਂ ਮੋੜਿਆ ਨਹੀਂ, ਪਰ ਮੋੜ ਦਿਓ ਯਾਰ, ਸਾਰੇ ਭਰਾਵਾਂ ਦਾ, ਦੂਰੋਂ ਆਏ ਭਰਾ ਹੈ, ਮਿਹਰਬਾਨੀ ਕਰਕੇ ਯਾਰ।